ਆ ਦੇਖੋ ਜੀ, ਅਸੀਂ ਚਾਈਨਾ ਡੋਰ ਤੋਂ ਬਚਣ ਲਈ ਆਪਣੇ ਮੋਟਰਸਾਈਕਲ ਦੇ ਜਿਹੜਾ ਮੂਹਰੇ ਹੁੰਦਾ ਗਾ, ਗਲ 'ਚ ਪੈ ਜਾਂਦੀ ਹੈ ਡੋਰ, ਉਹ ਤੋਂ ਬਚਣ ਲਈ ਆ ਬਾਈ ਨੇ ਬਣਾਇਆ ਪ੍ਰੋਜੈਕਟ, ਫ੍ਰੀ ਲਗਾ ਰਿਹਾ, ਸੇਵਾ ਕਰ ਰਿਹਾ ਬਾਈ। ਗੁਪਤਾ ਵੈਲਡਿੰਗ ਸਟੋਰ ਆਪਣਾ ਭਰਾ ਲਾਈ ਜਾਂਦੇ ਆ। ਦੇਖੋ।
ਪਹਿਲਾਂ ਦੀ ਲੋੜ ਨਹੀਂ, ਆਪਣੇ ਕੋਲ ਲਾਵਾਂਗੇ ਛੋਟੇ ਨਟ ਜੀ।
ਤੇ
ਇਹ ਆਪਣੇ ਕੋਲ ਪਏ ਸੀ ਨਟ, ਇਹ ਆਪਾਂ
ਅੰਕਲ ਜੀ ਲਾਉਣ ਆਇਆ, ਸਵੀਗੀ ਵਾਲੇ ਜਿੰਨੇ ਜੋਮੈਟੋ ਵਾਲੇ ਭਰਾ ਸਾਰੇ ਲਵਾਉਣ ਆਏ ਆ। ਦੇਖੋ, ਆ ਲਾਈ।
ਹਾਂਜੀ, ਆ ਤੁਸੀਂ ਦੇਖ ਲਓ, ਜੇ ਕਿਸੇ ਹੋਰ ਨੂੰ ਦੱਸਣਾ ਹੀ ਪੈਂਦਾ ਜੀ ਤਾਂ ਦੱਸ ਦਿਓ ਜੀ, ਕਿਸੇ ਮਿਸਤਰੀ ਤੋਂ ਘੁਮਾਉਣਾ ਪੈਂਦਾ ਜੀ। ਤੁਸੀਂ ਇਹ ਸਪੈਸ਼ਲ ਇਹਦੇ ਵਾਸਤੇ ਲੱਭ ਕੇ ਲੈ ਕੇ ਆਏ ਨਟ ਜੀ?
ਹੋਰ ਔਰ ਕਿਹੜਾ ਧੂਪ ਵਾਲੇ ਤੇ ਮੈਂ ਗਿਆ।
ਤੁਸੀਂ ਕਿਸੇ ਜਾਣ ਦੀ ਲੋੜ ਨਹੀਂ, ਤੁਸੀਂ ਇੱਥੇ ਆ ਜਾਂਦੇ ਜੀ।
ਜਾਣ ਦੀ ਲੋੜ ਨਹੀਂ, ਇੱਥੇ ਆ ਸਾਡੇ ਕੋਲ।
ਚਾਈਨਾ ਡੋਰ ਇਹ ਤੋਂ ਸਾਹ ਵੀ ਟੱਪ ਜਾਂਦੀ ਹੈ ਜਾਂ ਟੁੱਟ ਹੀ ਜਾਂਦੀ ਹੈ ਇਹਦੇ ਨਾਲ, ਮੈਨੂੰ ਤਾਂ ਲੱਗਦਾ ਹਨਾ।
ਪਤਾ ਨਹੀਂ ਸੀ ਨਾ।
ਉੱਪਰ ਦੇ ਵੀ ਟੁੱਟ ਟੁੱਟ ਵੀ ਜਾਂਦੇ, ਟੁੱਟ ਵੀ ਜਾਂਦੇ ਆ, ਨੁਕਸਾਨ ਨਹੀਂ ਕਰਦੇ ਨਾਲ।
ਹਾਂ, ਇਹਦੇ ਨਾਲ ਉੱਪਰ ਦੀ ਟੱਪ ਜਾਂਦੀ ਹੈ ਜੇ ਫਸਦੀ ਇਹਦੇ ਵਿੱਚ।
ਮੈਂ ਕੱਲ ਵੀ ਆਇਆ ਸੀ।
ਇਹੋ ਜਿਹੇ ਬੰਦਿਆਂ ਨੂੰ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ ਬਾਈਆਂ ਨੂੰ।
ਕੱਲ੍ਹ
ਤੇ ਫ੍ਰੀ ਸੇਵਾ ਕਰ ਰਿਹਾ ਬਾਈ ਢਿੱਲੋਂ ਜਿੰਮ ਦੇ ਨਾਲ, ਗੁਪਤਾ ਵੈਲਡਿੰਗ ਸਟੋਰ ਵਾਲੇ ਆ ਬਾਈ, ਬਹੁਤ ਵਧੀਆ ਉਪਰਾਲਾ।
ਲਓ ਜੀ, ਠੀਕ ਹੈ ਜੀ। ਪੈਸਾ ਲਿੱਤਾ ਜਾਂਦਾ ਜੀ, ਫ੍ਰੀ ਆਫ ਕਾਸਟ ਲਾ ਰਹੇ ਜੀ। ਇਹ ਵੀਰ ਆਪਣੇ ਕੋਲ ਆਇਆ ਜੀ। ਬਾਈ, ਤੁਹਾਨੂੰ ਕਿਵੇਂ ਪਤਾ ਲੱਗਿਆ ਆਪਾਂ ਇੱਥੇ ਲਾ ਰਹੇ ਜੀ ਇਹ? ਠੀਕ ਹੈ ਜੀ, ਠੀਕ ਹੈ, ਠੀਕ ਹੈ, ਚਲੋ ਠੀਕ ਹੈ ਜੀ। ਇਹ ਤੁਹਾਨੂੰ ਲੱਗਦਾ ਇਹਦੇ ਨਾਲ ਕੋਈ ਫਾਇਦਾ ਹੋਊਗਾ?
ਫਾਇਦਾ ਹੀ ਹੈ ਭਾਈ।
ਫਾਇਦਾ ਜੀ।
ਹਾਂਜੀ।
ਪਹਿਲਾਂ ਕੀ ਦਿੱਕਤ ਆਉਂਦੀ ਸੀ ਇਹਦੇ ਨਾਲ?